ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਸਾਰੇ ਠੀਕ ਠਾਕ ਜੇ? ਵਧੀਆ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਹਾਜ਼ ਦਾ ਗੇੜਾ ਲਵਾਇਆ ਸੀ ਇਸੇ ਡੈਕ ਦਾ, ਤੇ ਹੁਣ ਉਸੇ ਲੜੀ ਨੂੰ ਆਪਾਂ ਅੱਗੇ ਵਧਾਉਂਦੇ ਹੋਏ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਆਪਣੇ ਜਹਾਜ਼ ਦੇ ਉੱਤੇ ਜਿਹੜੇ ਆ ਕੰਟੇਨਰ ਲੋਡ ਹੁੰਦੇ ਆ, ਇਹ ਕਿਵੇਂ ਲੋਡ ਹੁੰਦੇ ਆ, ਇਹਨਾਂ ਨੂੰ ਕਿਵੇਂ ਆਪਾਂ ਸਿਕਿਉਰ ਕਰਦੇ ਆ, ਠੀਕ ਹੈ ਜੀ। ਤੁਹਾਡੇ ਵਾਸਤੇ ਮੈਂ ਵੀਡੀਓ ਬਣਾਉਣਾ ਵਾਂ। ਚੰਗੀਆਂ ਚੰਗੀਆਂ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਸਮੁੰਦਰੀ ਜਹਾਜ਼ਾਂ ਦੇ ਉੱਤੇ ਆਪਣੀ ਲਾਈਫ ਕਿਵੇਂ ਦੀ ਹੁੰਦੀ ਹੈ, ਠੀਕ ਹੈ ਜੀ। ਤੇ ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਅਗਲੀ ਵੀਡੀਓ ਕਿਹੜੀ ਚੀਜ਼ ਦੀ ਚਾਹੀਦੀ ਆ, ਫਿਰ ਮੈਂ ਕੋਸ਼ਿਸ਼ ਕਰੂੰਗਾ ਉਹ ਵੀਡੀਓ ਤੁਹਾਡੇ ਵਾਸਤੇ ਬਣਾ ਕੇ ਪਾਵਾਂ, ਠੀਕ ਹੈ ਜੀ। ਤੇ ਆ ਜਾਓ ਫਿਰ ਆਪਾਂ ਤੁਹਾਨੂੰ ਵਿਖਾਉਣੇ ਆ, ਠੀਕ ਹੈ। ਆ ਲਓ ਨਜ਼ਾਰੇ। ਜਹਾਜ਼ ਇਸ ਟਾਈਮ ਆਪਣਾ ਖਲੋਤਾ ਵਾ, ਥੋੜ੍ਹਾ ਆਪਾਂ ਵੇਟ ਕਰਨ ਦੇ ਆ, ਤੂਫਾਨ ਆਇਆ ਸਮੁੰਦਰ ਦੇ ਵਿੱਚ ਅੱਗੇ, ਤੇ ਉਹਦੇ ਲੰਘਣ ਦੀ ਆਪਾਂ ਵੇਟ ਕਰਨ ਦੇ ਆ ਵੀ ਉਹ ਲੰਘ ਜੇ ਤੇ ਫਿਰ ਆਪਾਂ ਜਾਵਾਂਗੇ, ਕਿਉਂਕਿ ਅੱਗੇ ਜਾ ਕੇ ਛੱਲਾਂ ਬੜੀਆਂ ਉੱਚੀਆਂ ਆਉਂਦੀਆਂ ਵਾ, ਤੇ ਉਹ ਤੋਂ ਆਪਾਂ ਬਚਣ ਵਾਸਤੇ ਆਪਾਂ ਇਸ ਟਾਈਮ ਹੁਣ ਵੇਟ ਕਰਨ ਦੇ ਆ, ਆਪਾਂ ਜਹਾਜ਼ ਰੋਕ ਕੇ ਕਿ ਸਮੁੰਦਰ ਦਾ ਜਿਹੜਾ ਤੂਫਾਨ ਹੈ ਉਹ ਨਿਕਲ ਜੇ ਤੇ ਫੇਰ ਹੀ ਆਪਾਂ ਜਾਵਾਂਗੇ ਅੱਗੇ, ਠੀਕ ਹੈ ਜੀ। ਹਾਂ, ਆ ਗਏ ਆਪਾਂ ਉੱਪਰ। ਆਈ ਸ਼ਾਬਾਸ਼। ਹਾਂਜੀ, ਐਦਾਂ ਦਾ ਕੁਛ ਸਿਸਟਮ ਹੁੰਦਾ ਹੈ ਆਪਣੇ ਜਹਾਜ਼ ਦੇ ਉੱਤੇ ਕੰਟੇਨਰ ਆਉਣ ਦਾ। ਮੈਂ ਤੁਹਾਨੂੰ ਹੁਣ ਡਿਟੇਲ 'ਚ ਦੱਸਦਾ ਵਾਂ। ਆਹ ਜਿਹੜੀ ਜਗ੍ਹਾ ਹੁਣ ਤੁਸੀਂ ਵੇਖਣ ਦੇ ਜੇ ਨਾ, ਇਹ hatch ਕਵਰ ਆ, ਠੀਕ ਆ। ਇਹਦੇ ਅੰਦਰ ਵੀ ਕੰਟੇਨਰ ਹੈਗੇ ਪੂਰੇ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਵਿਖਾਊਂਗਾ। ਤੇ ਇੱਥੇ ਹੁਣ ਕੰਟੇਨਰ ਇਸ ਟਾਈਮ ਹੈ ਨਹੀਂ ਸੀ, ਮੈਂ ਕਿਹਾ ਚਲੋ ਤੁਹਾਨੂੰ ਇੱਥੋਂ ਹੁਣ ਕੰਟੇਨਰ ਵਿਖਾਉਣਾ ਵੀ ਕਿਵੇਂ ਲੋਡ ਹੁੰਦੇ ਆ। ਆਹ ਤੁਸੀਂ ਪਹਿਲਾਂ ਤੇ ਵੇਖੋ ਵੀ ਇਸ ਤਰ੍ਹਾਂ ਉੱਪਰ ਤੱਕ ਇਸ ਤਰ੍ਹਾਂ ਤਹਿਆਂ ਲੱਗੀਆਂ ਹੁੰਦੀਆਂ, ਠੀਕ ਹੈ। ਕਿੰਨੀਆਂ ਲੱਗੀਆਂ ਵਾ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ ਤਹਿਆਂ ਲੱਗੀਆਂ। ਇੱਥੇ ਟੋਟਲ ਆਪਾਂ 11 ਤਹਿਆਂ ਵੈਸੇ ਲਾ ਸਕਦੇ ਹਾਂ। ਇਹਦੀ ਕਪੈਸਿਟੀ ਫੁੱਲ ਜਿਹੜੀ ਆ ਉਹ 11 ਤਹਿਆਂ ਲਾਉਣ ਦੀ ਆ। ਤੇ ਜਦੋਂ ਕ੍ਰੇਨ ਨੇ ਬਾਹਰੋਂ, ਕ੍ਰੇਨ ਨੇ ਜਦੋਂ ਕੰਟੇਨਰ ਨੂੰ ਚੁੱਕ ਕੇ ਲਿਆਉਣਾ ਵਾ, ਤੇ ਉਹ ਆ ਕੇ ਨਾ ਇਹਨਾਂ ਲੌਕਾਂ ਦੇ ਉੱਤੇ ਸਿਕਿਉਰ ਹੁੰਦਾ ਵਾ। ਆਹ ਵੇਖਣ ਡਿਆ ਜੇ, ਆਹ ਵੇ, ਆਹ ਸਿਸਟਮ ਕੁਛ ਇਦਾਂ ਦਾ ਹੁੰਦਾ ਵਾ। ਜਦੋਂ ਕ੍ਰੇਨ ਨੇ ਕੰਟੇਨਰ ਇਹਦੇ ਉੱਪਰ ਰੱਖਣਾ ਨਾ, ਤੇ ਉਹ ਇੱਥੇ ਆ ਕੇ ਲੌਕ ਹੋ ਜਾਣਾ ਤੇ ਆਹ ਇਸ ਤਰ੍ਹਾਂ ਕਰਕੇ ਲੌਕ ਹੋ ਜਾਂਦਾ, ਠੀਕ ਆ। ਆਹ ਵੇ, ਆਹ ਘੁੰਮਣ ਵਾਲਾ ਸਿਸਟਮ ਹੁੰਦਾ, ਇਹਨੇ ਲੌਕ ਕਰ ਦੇਣਾ ਕੰਟੇਨਰ ਨੂੰ। ਫੇਰ ਉਹ ਭਾਵੇਂ ਜੋ ਮਰਜ਼ੀ ਤੂਫਾਨ ਆਵੇ, ਹਨੇਰੀ ਆਵੇ, ਜੋ ਮਰਜ਼ੀ ਹੋਵੇ, ਫੇਰ ਉਹ ਕੰਟੇਨਰ ਕਿਤੇ ਨਹੀਂ ਜਾਂਦਾ। ਮੈਂ ਤੁਹਾਨੂੰ ਵਿਖਾ ਵੀ ਦੇਣਾ ਕਿੱਦਾਂ ਆਵੇ। ਆਹ ਵੇਖਣ ਡਿਆ ਜੀ, ਆਹ ਵੇ ਕੰਟੇਨਰ ਲੌਕ ਹੋਏ, ਠੀਕ ਆ। ਆਹ ਵਿੱਚ ਇਸ ਤਰ੍ਹਾਂ ਦਾ ਕੋਈ ਸਿਸਟਮ ਹੁੰਦਾ ਵਾ ਵੀ ਲੌਕ ਹੋਇਆ ਏ। ਤੇ ਇਹ ਇਕੱਲਾ ਇਹਦੇ ਤੇ ਨਹੀਂ ਲੱਗਾ, ਇਹ ਬਾਕੀਆਂ ਤੇ ਵੀ ਲੱਗੇ, ਜਿਹੜਾ ਵੀ ਉੱਪਰ ਆ ਨਾ ਸਾਰੇ, ਸਾਰਿਆਂ ਦੇ ਉੱਪਰ ਇੱਕ ਇੱਕ ਦੇ ਵਿੱਚ ਇਹੋ ਲੱਗੇ ਸਾਰਾ ਸਿਸਟਮ। ਇਹ ਇਸ ਤਰ੍ਹਾਂ ਸਲੋਟ ਬਣੇ ਹੁੰਦੇ ਆ ਇਹਨਾਂ ਦੇ ਵਿੱਚ। ਜਿਹੜੀ ਇਹਦੀ ਲੈਂਥ ਆ ਪੂਰੀ, ਇਹ 40 ਫੁੱਟ ਆ। 40 ਫੁੱਟਾ ਕੰਟੇਨਰ, 45 ਫੁੱਟਾ ਇਹਦੇ ਉੱਪਰ ਆਉਂਦਾ ਵਾ। ਤੇ ਜੇ 20 ਫੁੱਟਾ ਕੰਟੇਨਰ ਲੋਡ ਹੋਣਾ ਹੋਵੇ ਤਾਂ ਉਹ ਇੱਥੇ ਵਿਚਕਾਰ ਲੋਡ ਹੋ ਜਾਂਦਾ ਵੇ। 20 ਫੁੱਟੇ ਦੋ ਲੋਡ ਹੋ ਜਾਂਦੇ ਆ, ਤੇ ਜਿਹੜੇ 40 ਫੁੱਟੇ ਆ, 40 ਫੁੱਟਾ ਇੰਨੇ ਥਾਂ ਦੇ ਉੱਤੇ ਇੱਕੋ ਹੀ ਆਉਂਦਾ, 45 ਫੁੱਟਾ ਤੇ 40 ਫੁੱਟਾ ਇੱਕੋ ਹੀ ਆਉਂਦਾ ਇੰਨੇ ਥਾਂ ਦੇ ਉੱਤੇ। ਆਹ ਵੇ ਇਸ ਤਰ੍ਹਾਂ ਤਹਿਆਂ ਲੱਗ ਜਾਂਦੀਆਂ ਉੱਪਰ ਤੱਕ। ਤੇ ਜਿਹੜੀਆਂ ਆਹ ਰਾਡਾਂ ਪਾਈਆਂ ਵੇਖਣ ਡਏ ਜੇ ਨਾ, ਇਹ ਇਹਨੂੰ ਤਾਂ ਲਾਈਆਂ ਹੁੰਦੀਆਂ ਵਾ ਵੀ ਇਹ ਡਿੱਗਣ ਨਾ ਕੰਟੇਨਰ, ਇਹਨਾਂ ਨੂੰ ਡਿੱਗਣ ਤੋਂ, ਹਿੱਲਣ ਤੋਂ, ਇੱਧਰ ਉੱਧਰ ਬਚਾਉਣ। ਬਾਕੀ ਇਹਨਾਂ ਦੇ ਵਿੱਚ ਲੌਕ ਤੇ ਲੱਗੇ ਹੀ ਆ, ਪਰ ਜਿਹੜੀਆਂ ਆਹ ਰਾਡਾਂ ਵੇਖਣ ਡਏ ਜੇ ਨਾ, ਇਹਨਾਂ ਰਾਡਾਂ ਦਾ ਕੰਮ ਆ ਵੀ ਇਹਨਾਂ ਕੰਟੇਨਰਾਂ ਨੂੰ ਸੇਫ ਰੱਖਣਾ।
ਤੇ ਬਾਕੀ ਸਾਡਾ ਕੰਮ ਜਿਹੜਾ ਇਹੋ ਹੀ ਹੁੰਦਾ ਵਾ ਰੋਜ਼ ਵੀ ਆਪਾਂ ਚੈੱਕ ਕਰਦੇ ਰਹੀਏ ਚਾਰ ਚੁਫੇਰੇ, ਬਸ ਰਾਊਂਡ ਮਾਰਦੇ ਰਹੀਏ, ਵੇਖਦੇ ਰਹੀਏ ਵੀ ਹਾਂ ਸਾਰੇ ਕੰਟੇਨਰ ਸਹੀ ਆ, ਆਪੋ ਆਪਣੀ ਜਗ੍ਹਾ ਤੇ ਲੱਗੇ ਆ, ਲੌਕ ਇਹਨਾਂ ਦੇ ਲੱਗੇ ਆ। ਇਦਾਂ ਦਾ ਕੰਮ ਆਪਣਾ ਕੁਛ ਹੁੰਦਾ ਵਾ ਸਮੁੰਦਰ ਦੇ ਵਿੱਚ। ਬਾਕੀ ਮੇਨਟੇਨੈਂਸ ਦਾ ਕੰਮ ਵੀ ਹੁੰਦਾ, ਉਹ ਵੀ ਤੁਹਾਨੂੰ ਅਗਲੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਦੱਸਾਂਗੇ। ਇੱਕ ਇੱਕ ਚੀਜ਼ ਦੀ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਜਹਾਜ਼ ਬਾਰੇ। ਹੁਣ ਚੈਨਲ ਤੁਸੀਂ ਆਪਣਾ ਜ਼ਰੂਰ ਕਰ ਲਓ ਸਬਸਕ੍ਰਾਈਬ। ਆਵੇ ਹੁਣ ਇਸ ਟਾਈਮ ਨਾ ਰੀਫਰ ਆਵੇ, ਰੀਫਰ ਆ, ਰੀਫਰ ਵਾਲੇ ਕੰਟੇਨਰ ਆ, ਠੀਕ ਆ। ਬਾਕੀ ਤੁਸੀਂ ਪੁੱਛਦੇ ਹੋ ਵੀ ਇਹਨਾਂ ਦੇ ਵਿੱਚ ਸਮਾਨ ਕੀ ਹੁੰਦਾ ਵਾ, ਤੇ ਸਮਾਨ ਦੀ ਆਪਾਂ ਗੱਲ ਕਰੀਏ ਤੇ ਅੱਜ ਦੇ ਟਾਈਮ ਦੇ ਵਿੱਚ ਨਾ ਸਾਰਾ ਕੁਝ ਹੀ ਜਿਹੜਾ ਨਾ ਉਹ ਇਹਨਾਂ ਸਮੁੰਦਰੀ ਜਹਾਜ਼ਾਂ ਦੇ ਰਾਹੀਂ ਹੀ ਐਕਸਪੋਰਟ ਹੁੰਦਾ ਵਾ। ਜਿੱਦਾਂ ਆਪਾਂ ਲਾ ਲਓ ਕੱਪੜੇ ਬਣਦੇ, ਮੰਨ ਲਓ ਕਿਸੇ ਕੰਟਰੀ ਕੋਈ ਕੱਪੜੇ ਬਣਾਉਂਦੀ ਆ, ਉਹ ਹੁਣ ਕੱਪੜੇ ਬਣ ਕੇ ਜੋ ਦੂਸਰੀ ਕੰਟਰੀ ਜਾਣੇ ਤਾਂ ਉਹ ਇਹਨਾਂ ਕੰਟੇਨਰਾਂ 'ਚ ਹੀ ਬਣ ਕੇ ਪੈ ਕੇ ਜਾਣੇ ਆ। ਬੂਟ ਬਣਾਉਂਦੇ, ਇਸ ਤਰ੍ਹਾਂ ਹੁਣ ਆਪਾਂ ਜਹਾਜ਼ ਵੀਅਤਨਾਮ ਤੋਂ ਲੋਡ ਕਰਕੇ ਲਿਆਏ ਆ, ਤੇ ਜਿਹੜਾ ਵੀਅਤਨਾਮ ਆ ਉਹ ਮਸ਼ਹੂਰ ਆ ਜ਼ਿਆਦਾ, ਨਾਈਕੀ ਵਗੈਰਾ ਬ੍ਰਾਂਡ ਆ ਜਿਹੜਾ ਨਾ, ਉਹਦਾ ਬਹੁਤ ਜ਼ਿਆਦਾ ਪ੍ਰੋਡਕਸ਼ਨ ਹੁੰਦੀ ਆ। ਤੇ ਸਾਰੀ ਦੁਨੀਆ ਨੂੰ ਜਿਹੜੇ ਕੱਪੜੇ, ਨਾਈਕੀ ਦੇ ਬੂਟ, ਹੋਰ ਬ੍ਰਾਂਡਡ ਚੀਜ਼ਾਂ ਐਕਸਪੋਰਟ ਕਰਦੇ, ਉਹ ਇਹੋ ਹੀ ਕਰਦੇ ਆ ਵੀਅਤਨਾਮ ਵਾਲੇ। ਤੇ ਇਹਨਾਂ ਕੰਟੇਨਰਾਂ ਦੇ ਵਿੱਚ ਇਦਾਂ ਦਾ ਜ਼ਿਆਦਾ ਸਮਾਨ ਹੁੰਦਾ। ਬਾਕੀ ਜਿਹੜੇ ਆ ਰੀਫਰ ਕੰਟੇਨਰ ਆ ਨਾ, ਜਿਹੜੇ ਰੀਫਰ, ਇਹਨਾਂ ਦੇ ਵਿੱਚ ਹੁੰਦਾ ਵਾ ਜਿਹੜਾ ਸਮਾਨ ਖਰਾਬ ਹੋ ਸਕਦਾ, ਉਹ ਜਿੱਦਾਂ ਮੀਟ, ਮੱਛੀ, ਆਈਸਕ੍ਰੀਮ, ਫਰੋਜ਼ਨ ਚੀਜ਼ਾਂ। ਫਰੋਜ਼ਨ ਚੀਜ਼ਾਂ ਇਹਨਾਂ ਕੰਟੇਨਰਾਂ ਦੇ ਵਿੱਚ ਲੋਡ ਹੁੰਦੀਆਂ ਵਾ। ਇਹਨਾਂ ਦੀਆਂ ਤਾਰਾਂ ਲੱਗੀਆਂ ਵਾ, ਆ ਵੀ ਇਦਾਂ ਇਹਨਾਂ ਦੀਆਂ ਤਾਰਾਂ ਲੱਗੀਆਂ ਤੇ 440 ਆਪਣਾ ਵੋਲਟ ਤੇ ਚੱਲਣ ਡਏ ਆ। ਜਹਾਜ਼ ਦੀ ਬੱਤੀ ਕਿੱਥੋਂ ਆਉਂਦੀ ਆ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਠੀਕ ਹੈ। ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਵਾਂ ਵੀ ਆਪਣੀਆਂ ਵੀਡੀਓ ਤੁਸੀਂ ਫੋਲੋ ਕਰਦੇ ਰਹੋ, ਤੁਹਾਨੂੰ ਇੱਕ ਇੱਕ ਚੀਜ਼ ਜਹਾਜ਼ ਦੀ ਆਪਾਂ ਦੱਸਾਂਗੇ। ਜਹਾਜ਼ ਦੇ ਉੱਤੇ ਬੱਤੀ ਕਿਵੇਂ ਬਣਦੀ ਆ, ਉਹ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ, ਠੀਕ ਹੈ ਜੀ। ਤੇ ਜਿਹੜੀਆਂ ਆਹ ਤੁਸੀਂ ਆਵੇ ਰਾਡਾਂ ਵੇਖਣ ਡਏ ਜਿਹਨਾਂ ਲੱਗੀਆਂ, ਇਹਨਾਂ ਦਾ ਕੰਮ ਆ ਆਪਣੇ ਕੰਟੇਨਰਾਂ ਨੂੰ ਐ ਬਿਲਕੁਲ ਜਹਾਜ਼ ਦੇ ਉੱਤੇ ਸਿਕਿਉਰ ਕਰਕੇ ਰੱਖਣਾ। ਇਹ ਜਦੋਂ ਜਹਾਜ਼ ਪੋਰਟ ਤੇ ਆ ਜਾਂਦੇ ਆ ਤੇ ਇਹਨਾਂ ਰਾਡਾਂ ਨੂੰ ਲਾਈਦਾ ਵਾ। ਇਹ ਬਾਹਰ ਪੋਰਟ ਵਾਲੇ ਲਾਉਂਦੇ ਬੰਦੇ, ਆਪਣਾ ਕੰਮ ਹੁੰਦਾ ਇਹਨੂੰ ਚੈੱਕ ਕਰਨਾ। ਬਾਅਦ ਵਿੱਚ ਇਹਨੂੰ ਨਾ ਇਸ ਤਰ੍ਹਾਂ ਵਿੱਚ ਚੂੜੀ ਲੱਗੀ ਹੁੰਦੀ ਆ, ਫਿਰ ਇਹਨੂੰ ਘੁਮਾ ਕੇ ਤੇ ਚੂੜੀ ਟਾਈਟ ਕਰ ਦਈਦੀ, ਫਿਰ ਇਹ ਬਿਲਕੁਲ ਆਪਣੇ ਜਹਾਜ਼ ਨੂੰ ਐ ਸਿਕਿਉਰ ਰੱਖਦੇ ਆ। ਤੇ ਜਦੋਂ ਆਪਣਾ ਜਹਾਜ਼ ਸਮੁੰਦਰ ਦੇ ਵਿੱਚ ਆਉਂਦਾ ਹੁੰਦਾ ਵਾ, ਉਦੋਂ ਵੀ ਆਪਾਂ ਟਾਈਮ ਟੂ ਟਾਈਮ, ਵੀਕਲੀ, ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ ਆਪਾਂ ਇਹਨਾਂ ਨੂੰ ਚੈੱਕ ਕਰਦੇ ਰਹਿੰਦੇ ਆ, ਮਤਲਬ ਰਿਕੁਆਇਰਮੈਂਟ ਦੇ ਹਿਸਾਬ ਨਾਲ ਵੀ ਆਪਾਂ ਇਹ ਸੇਫ ਰਹਿਣ। ਬਾਕੀ ਇਹਦਾ ਲੌਕ ਸਿਸਟਮ ਆ ਵੀ ਇਦਾਂ ਦਾ ਹੁੰਦਾ ਕੁਛ, ਆਵੇ ਵੇਖਣ ਡਏ ਜਾਵੇ, ਇਹਨੂੰ ਖਿੱਚੀਏ ਤੇ ਅਨਲੌਕ ਹੋ ਜਾਂਦਾ ਵਾ, ਖਿੱਚੀਏ ਤੇ ਲੌਕ ਹੋ ਜਾਂਦਾ। ਆਵੇ ਵਿੱਚ ਇਸ ਤਰ੍ਹਾਂ ਪੂਰੀ ਇਹ ਬਣਿਆ ਹੁੰਦਾ ਸਿਸਟਮ ਜਿਹਾ, ਲੌਕ ਕਰ ਦਿੰਦਾ ਇਹਨੂੰ। ਜਦੋਂ ਇਹਨੂੰ ਖਿੱਚਦੇ ਨੇ ਅਨਲੌਕ ਹੋ ਜਾਣਾ, ਜਦੋਂ ਇਹਨੂੰ ਲਾਹੁਣਾ ਤੇ ਅਨਲੌਕ ਕਰਨਾ ਪੈਣਾ ਵਾ। ਕੱਲੇ ਕੱਲੇ ਕੰਟੇਨਰ ਦੇ ਵਿੱਚ ਇਦਾਂ ਦਾ ਸਿਸਟਮ ਬਣਿਆ ਹੁੰਦਾ, ਠੀਕ ਹੈ। ਮੈਂ ਬਿਲਕੁਲ ਅੱਗੇ ਆ ਗਿਆ ਅਗਲੇ ਹਿੱਸੇ 'ਚ, ਆਵੇ ਇਦਾਂ ਦੇ ਕੁਛ ਲੌਕ ਹੁੰਦੇ ਆ ਇਹ। ਤੇ 40 ਫੁੱਟੇ ਕੰਟੇਨਰ ਵੀ ਲੋਡ ਹੁੰਦੇ ਆ, 45 ਵੀ ਹੁੰਦੇ ਆ ਤੇ 20 ਫੁੱਟੇ ਕੰਟੇਨਰ ਵੀ ਲੋਡ ਹੁੰਦੇ ਆ। ਆਪਣੇ ਜਿਹੜੇ ਜਹਾਜ਼ ਦੀ ਕਪੈਸਿਟੀ ਆ, ਉਹ ਆ ਜੀ 11,000 ਕੰਟੇਨਰ ਇਹਦੇ ਤੇ ਇੱਕ ਟਾਈਮ ਤੇ ਆ ਸਕਦੇ ਆ। 20 ਫੁੱਟਾ ਜਿਹੜਾ ਕੰਟੇਨਰ ਹੁੰਦਾ ਵਾ, ਉਹ ਇੱਕ ਕੰਟੇਨਰ ਵਜੋਂ ਗਿਣਤੀ ਹੁੰਦੀ ਆ, ਜਿਹੜੇ 40 ਫੁੱਟੇ ਉਹਦੀ ਗਿਣਤੀ ਦੋ 'ਚ ਹੁੰਦੀ ਆ। ਇਦਾਂ ਕਰਕੇ ਮਤਲਬ ਵੀ ਜਿਹੜੀ ਜਹਾਜ਼ ਦੀ ਜਿਹੜੀ ਕੈਲਕੂਲੇਸ਼ਨ ਉਹ ਕੀਤੀ ਜਾਂਦੀ ਹੈ। ਤੇ ਇਹਦੀ ਜਿਹੜੀ ਫੁੱਲ ਕਪੈਸਿਟੀ ਆ, ਉਹ 11,000 ਕੰਟੇਨਰਾਂ ਦੀ ਆ। ਬਹੁਤ ਵੱਡਾ ਜਹਾਜ਼ ਹੈ, 300 ਆਪਣਾ ਸੈਂਟੀਮੀਟਰ ਲੰਮਾ, ਯਾਨੀ ਕਿ ਲਾ ਲਓ ਕੁੱਲ ਮਿਲਾ ਕੇ 1100 ਫੁੱਟ ਲੰਮਾ ਜਹਾਜ਼ ਆ ਤੇ 150 ਫੁੱਟ ਚੌੜਾ ਵਾ। ਤੇ ਇਦਾਂ ਦਾ ਇਹਦਾ ਆਪਣਾ ਕੋਈ ਸਿਸਟਮ ਹੁੰਦਾ, ਠੀਕ ਹੈ ਜੀ।